ਸਿੱਧਾ ਸਵਾਲ ਹੈ ਸਰਦਾਰ ਮਨਪ੍ਰੀਤ ਸਿੰਘ ਇਆਲੀ ਜੀ ਨੂੰ ਕਿ ਬੜੀ ਤੁਸੀਂ ਸੰਧਾਤਾਾਂ ਦੀ ਗੱਲ ਕਰ ਰਹੇ ਹੋ ਜਾਗਦੀ ਜ਼ਮੀਰ ਦੀ ਗੱਲ ਕਰ ਰਹੇ ਹੋ ਸਮਰਪਣ ਭਾਵਨਾ ਦੀ ਗੱਲ ਕਰ ਰਹੇ ਹੋ ਤੇ ਕਹਿ ਰਹੇ ਹੋ ਕਿ ਅਸੀਂ ਕਦੇ ਇਲੈਕਸ਼ਨਾਂ ਨਹੀਂ ਲੜਾਂਗੇ ਅਸੀਂ ਸਰਟੀਫਿਕੇਟ ਲੈ ਕੇ ਦੇਣ ਨੂੰ ਤਿਆਰ ਹਾਂ ਅਸੀਂ ਕੋਈ ਅਹੁਦਾ ਨਹੀਂ ਲੰਮਾਂਗੇ ਪਹਿਲੀ ਗੱਲ ਤਾਂ ਤੁਸੀਂ ਪਾਰਟੀ ਵੀ ਬਣਾਉਂਗੇ ਪ੍ਰਧਾਨ ਵੀ ਬਣਾਉਂਗੇ ਜਾਂ ਜੋ ਕੋਈ ਪ੍ਰਧਾਨ ਹੋਰ ਬਣ ਵੀ ਗਿਆ ਤਾਂ ਆਪ ਮੂਰੀ ਭੂਮਿਕਾ ਦੇ ਵਿੱਚ ਰਹੋਗੇ ਇਲੈਕਸ਼ਨਾਂ ਵੀ ਲੜੋਗੇ ਇਹ ਗੱਲ ਕਲੀਅਰ ਹੈ ਕਿਉਂਕਿ ਜਿਹੜੀ ਤੁਸੀਂ ਜਾਗਦੀ ਜ਼ਮੀਰ ਦੀ ਗੱਲ ਕਰ ਰਹੇ ਹੋ ਜਾਂ ਜਿਹੜੇ ਤੁਸੀਂ ਸਰਟੀਫਿਕੇਟ ਦੇਣ ਦੀ ਗੱਲ ਕਰ ਰਹੇ ਹੋ ਉਹ ਤਾਂ ਬਾਅਦ ਦੀ ਗੱਲ ਹੈ ਕਿ ਤੁਸੀਂ ਅਹੁਦੇ ਲਵੋਗੇ ਇਲੈਕਸ਼ਨਾਂ ਲੜੋਗੇ ਕਿ ਨਹੀਂ ਲੜੋਗੇ ਸਰਟੀਫਿਕੇਟ ਦੇਣ ਦੀ ਲੋੜ ਨਹੀਂ ਮਨਪੀਤ ਸਿੰਘ ਆਲੀ ਜੀ ਸਿਰਫ ਤੁਸੀਂ ਹੁਣ ਜਿਹੜਾ ਆਪਣੀ ਮੁਹਿੰਮ ਚਲਾ ਰਹੇ ਹੋ ਉਹਦੇ ਵਿੱਚ ਸ਼੍ਰੀ ਕਾਲ ਤਖਸਾਲ ਸਾਹਿਬ ਦੇ ਸਾਹਮਣੇ ਫਸੀਲ ਦੇ ਸਾਹਮਣੇ ਖੜ ਕੇ ਝੂਠ ਬੋਲਣ ਵਾਲੇ ਬੰਦਿਆਂ ਨੂੰ ਤੁਸੀਂ ਗੱਡੀ 'ਚ ਨਾਲ ਨਹੀਂ ਫਿਰਦੇ ਹੋ ਸਟੇ ਸੰਜੀ ਕਰਦੇ ਹੋ ਉਹਨਾਂ ਦੁਆਰਾ ਆਰਗੇਨਾਈਜ਼ ਪ੍ਰੋਗਰਾਮਾਂ ਜਾ ਰਹੇ ਹੋ ਇਕੱਠੇ ਸਪੀਚਾਂ ਕਰ ਰਹੇ ਹੋ ਉੱਥੇ ਆਪਣੀ ਜ਼ਮੀਰ ਮਰਿਆਦਾ ਸਿਧਾਂਤ ਕਿੱਥੇ ਚਲਾ ਜਾਂਦਾ ਹੈ ਮਤਲਬ ਜ਼ਮੀਰ ਜ਼ਮੀਰ 'ਚ ਵੀ ਕੋਈ ਫਰਕ ਹੁੰਦਾ ਕਿ ਇੱਥੇ ਜ਼ਮੀਰ ਸਾਡੀ ਜਾਗਦੀ ਹੈ ਉੱਥੇ ਸਾਡੀ ਦੇਹ ਜਾਗਦੀ ਮਤਲਬ ਜੋ ਤੁਹਾਨੂੰ ਸੂਟ ਕਰੇਗਾ ਉੱਥੇ ਤੁਹਾਡੀ ਜ਼ਮੀਰ ਨਹੀਂ ਜਾਗੇਗੀ ਜਿੱਥੇ ਤੁਹਾਨੂੰ ਲੱਗਦਾ ਕਿ ਮੈਂ ਇੱਥੇ ਕਿਸੇ ਤੇ ਕਿਸੇ ਨੂੰ ਨੀਮਾ ਦਿਖਾਉਣਾ ਹੈ ਕਿਸੇ ਨੂੰ ਦੇ ਨਿਸ਼ਾਨਾ ਸਾਧਣਾ ਉੱਥੇ ਤੁਹਾਡੀ ਜ਼ਮੀਰ ਇੱਕਦਮ ਜਾਗ ਜਾਂਦੀ ਹੈ ਮਤਲਬ ਇਲੈਕਸ਼ਨ ਲੜਾਂਗੇ ਨਹੀਂ ਲੜਾਂਗੇ ਅਹੁਦੇ ਲਵਾਂਗੇ ਨਹੀਂ ਲਵਾਂਗਾ ਤੁਹਾਡੀ ਮਰਜ਼ੀ ਹੈ ਸਰਟੀਫਿਕੇਟ ਦੇਣ ਦੀ ਲੋੜ ਨਹੀਂ ਪਰ ਤੁਸੀਂ ਜਿਹੜੇ ਬੰਦੇ ਸ਼੍ਰੀ ਕਾਲ ਤਖਤ ਸਾਹਿਬ ਦੇ ਸਾਹਮਣੇ ਕੜ ਕੇ ਝੂਠ ਬੋਲ ਕੇ ਆਏ ਇਹ ਸਪਸ਼ਟ ਜਵਾਬ ਜ਼ਰੂਰ ਦਿਓ ਜਾਂ ਤਾਂ ਤੁਸੀਂ ਇਹ ਕਹੋ ਕਿ ਹਾਂ ਉਹ ਝੂਠ ਬੋਲ ਕੇ ਨਹੀਂ ਆਏ ਇਹਦਾ ਜਵਾਬ ਤੁਹਾਨੂੰ ਦੇਣਾ ਪੈਣਾ ਜਾਂ ਤਾਂ ਤੁਸੀਂ ਕਹੋ ਕਿ ਹਾਂ ਵੀ ਇਹ ਬੰਦੇ ਝੂਠ ਬੋਲ ਕੇ ਨਹੀਂ ਆਏ ਸ਼੍ਰੀ ਕਾਲ ਤਖਤ ਸਾਹਿਬ ਦੀ ਫਸੀਲ ਦੇ ਸਾਹਮਣੇ ਖੜ ਕੇ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਬਾਰ ਬਾਰ ਉੱਥੋਂ ਉੱਪਰ ਕੜ ਕੇ ਕਿ ਤੁਸੀਂ ਝੂਠ ਬੋਲ ਰਹੇ ਹੋ ਜੇ ਉਹ ਬੰਦੇ ਕਾਲਤਖ ਸਾਹਿਬ ਦੇ ਸਾਹਮਣੇ ਖੜ ਕੇ ਝੂਠ ਬੋਲ ਕੇ ਆਏ ਨੇ ਫਿਰ ਤੁਸੀਂ ਉਹਨਾਂ ਦੇ ਨਾਲ ਸਟੇਜਾਂ ਸਾਂਝੀਆਂ ਕਰ ਰਹੇ ਹੋ ਆਰਗੇਨਾਈਜ਼ ਇਕੱਠੀ ਇਕੱਠੇ ਆਪਣੀ ਸਾਰਾ ਸਿਸਟਮ ਚਲਾ ਰਹੇ ਹੋ ਮਤਲਬ ਇਹ ਫਰਕ ਕਿਉਂ ਹੈ ਫਿਰ ਇਹ ਦੋਗਲੀ ਨੀਤੀ ਕਿਉਂ ਹੈ ਜੇ ਐਨੀਓ ਤੁਹਾਡੀ ਜਮੀਰ ਜਾਗੀ ਹੋਈ ਆ ਫਿਰ ਤੁਸੀਂ ਝੂਠੇ ਬੰਦਿਆਂ ਨਾਲ ਜਿਹੜੇ ਗੁਰੂ ਦੇ ਨਹੀਂ ਬਣੇ ਉਹ ਪੰਜਾਬ ਦੇ ਤੇ ਪੰਥ ਦੇ ਤੇ ਤੁਹਾਡੇ ਕੀ ਬਣਨਗੇ ਫਿਰ ਇਹ ਜੀ ਕਿਹੜੀ ਲਾਲਸਾ ਤੁਹਾਡੇ ਮਨ ਚ ਕਿ ਗੁਰੂ ਦੇ ਨਾਲ ਧੋਖਾ ਕਰਕੇ ਆਏ ਹੋਏ ਬੰਦੇ ਝੂਠੇ ਬੰਦਿਆਂ ਨੂੰ ਤੁਸੀਂ ਨਾਲ ਜੱਫੀਆਂ ਪਾਈ ਫਿਰਦੇ ਹੋ ਜਾਂ ਕਹਿਣ ਦੀ ਹਿੰਮਤ ਨਹੀਂ ਰੱਖਦੇ ਕਿ ਇਹ ਬੰਦੇ ਝੂਠੇ ਨੇ ਜਾਂ ਫਿਰ ਜੇ ਝੂਠੇ ਨਹੀਂ ਤਾਂ ਹਿੰਮਤ ਨਾਲ ਫਿਰ ਕਹੋ ਕਿ ਹਾਂ ਇਹ ਬੰਦੇ ਸੱਚੇ ਨੇ ਫਿਰ ਉਹ ਸੰਗਤ ਫੈਸਲਾ ਕਰੇਗੀ ਕਿ ਤੁਸੀਂ ਸਹੀ ਚੱਲ ਰਹੇ ਹੋ ਜਾਂ ਗਲਤ ਚੱਲ ਰਹੇ ਹੋ ਇਹਨਾਂ ਗੱਲਾਂ ਦੇ ਜਵਾਬ ਤੁਹਾਨੂੰ ਹਰ ਮੋੜ ਤੇ ਦੇਣੇ ਪੈਣੇ ਸਿੱਧਾ ਸਵਾਲ ਹੈ ਸਰਦਾਰ ਮਨਪ੍ਰੀਤ ਸਿੰਘ ਇਆਲੀ ਜੀ ਨੂੰ ਕਿ ਬੜੀ ਤੁਸੀਂ ਸੰਧਾਤਾ ਦੀ ਗੱਲ ਕਰ ਰਹੇ ਹੋ ਜਾਗ ਦੀ ਜ਼ਮੀਰ ਦੀ ਗੱਲ ਕਰ ਰਹੇ ਹੋ ਸਮਰਪਣ ਭਾਵਨਾ ਦੀ ਗੱਲ ਕਰ ਰਹੇ ਹੋ ਤੇ ਕਹਿ ਰਹੇ ਹੋ ਕਿ ਅਸੀਂ ਕਦੇ ਇਲੈਕਸ਼ਨਾਂ 'ਚ ਲੜਾਂਗੇ ਅਸੀਂ ਸਰਟੀਫਿਕੇਟ ਲੈ ਕੇ ਦੇਣ ਨੂੰ ਤਿਆਰ ਆ ਅਸੀਂ ਕੋਈ ਅਹੁਦਾ ਨਹੀਂ ਲੰਮਾਂਗੇ ਪਹਿਲੀ ਗੱਲ ਤਾਂ ਤੁਸੀਂ ਪਾਰਟੀ ਵੀ ਬਣਾਉਂਗੇ ਪ੍ਰਧਾਨ ਵੀ ਬਣਾਉਂਗੇ ਜਾਂ ਜੋ ਕੋਈ ਪ੍ਰਧਾਨ ਹੋਰ ਬਣ ਵੀ ਗਿਆ ਤਾਂ ਆਪ ਮੁਰੀ ਭੂਮਿਕਾ ਦੇ ਵਿੱਚ ਰਹੋਗੇ ਇਲੈਕਸ਼ਨਾਂ ਵੀ ਲੜੋਗੇ ਇਹ ਗੱਲ ਕਲੀਅਰ ਹੈ ਕਿਉਂਕਿ ਜਿਹੜੀ ਤੁਸੀਂ ਜਾਗੀਰ ਜ਼ਮੀਰ ਦੀ ਗੱਲ ਕਰ ਰਹੇ ਹੋ ਜਾਂ ਜਿਹੜੇ ਤੁਸੀਂ ਸਰਟੀਫਿਕੇਟ ਦੇਣ ਦੀ ਗੱਲ ਕਰ ਰਹੇ ਹੋ ਉਹ ਤਾਂ ਬਾਅਦ ਦੀ ਗੱਲ ਹੈ ਕਿ ਤੁਸੀਂ ਅਹੁਦੇ ਲਓਂਗੇ ਇਲੈਕਸ਼ਨਾਂ ਲੜੋਗੇ ਕਿ ਨਹੀਂ ਲੜੋਗੇ ਸਰਟੀਫਿਕੇਟ ਦੇਣ ਦੀ ਲੋੜ ਨਹੀਂ ਮਨਪੀਰ ਸਿੰਘ ਯਾਲੀ ਜੀ ਸਿਰਫ ਤੁਸੀਂ ਹੁਣ ਜਿਹੜਾ ਆਪਣੀ ਮੁਹਿੰਮ ਚਲਾ ਰਹੇ ਹੋ ਉਹਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਫਸੀਲ ਦੇ ਸਾਹਮਣੇ ਖੜ ਕੇ ਝੂਠ ਬੋਲਣ ਵਾਲੇ ਬੰਦਿਆਂ ਨੂੰ ਤੁਸੀਂ ਗੱਡੀ 'ਚ ਨਾਲ ਨਹੀਂ ਫਿਰਦੇ ਹੋ ਸਟੇ ਸਾਂਝੀ ਕਰਦੇ ਹੋ ਉਹਨਾਂ ਦੁਆਰਾ ਆਰਗੇਨਾਈਜ਼ ਪ੍ਰੋਗਰਾਮਾਂ ਜਾ ਰਹੇ ਹੋ ਇਕੱਠੇ ਸਪੀਚਾਂ ਕਰ ਰਹੇ ਹੋ ਉੱਥੇ ਆਪਣੀ ਜ਼ਮੀਰ ਮਰਿਆਦਾ ਸਿਧਾਂਤ ਕਿੱਥੇ ਝਲਾ ਜਾਂਦਾ ਹੈ ਮਤਲਬ ਇਹ ਜ਼ਮੀਰ ਜ਼ਮੀਰ 'ਚ ਵੀ ਕੋਈ ਫਰਕ ਹੁੰਦਾ ਕੀ ਇੱਥੇ ਜ਼ਮੀਰ ਸਾਡੀ ਜਾਗਦੀ ਹੈ ਉੱਥੇ ਸਾਡੀ ਦੇਹ ਜਾਗਦੀ ਮਤਲਬ ਜੋ ਤੁਹਾਨੂੰ ਸੂਟ ਕਰੇਗਾ ਉੱਥੇ ਤੁਹਾਡੀ ਜ਼ਮੀਰ ਨਹੀਂ ਜਾਗੇਗੀ ਜਿੱਥੇ ਤੁਹਾਨੂੰ ਲੱਗਦਾ ਕਿ ਮੈਂ ਇੱਥੇ ਕਿਸੇ ਤੇ ਕਿਸੇ ਨੂੰ ਨੀਮਾ ਦਿਖਾਉਣਾ ਹੈ ਕਿਸੇ ਨੂੰ ਦੇ ਨਿਸ਼ਾਨਾ ਸਾਧਣਾ ਹੈ ਉੱਥੇ ਤੁਹਾਡੀ ਜ਼ਮੀਰ ਇੱਕਦਮ ਜਾਗ ਜਾਂਦੀ ਆ ਮਤਲਬ ਇਲੈਕਸ਼ਨ ਲੜਾਂਗੇ ਨਹੀਂ ਲੜਾਂਗੇ ਅਹੁਦੇ ਲਵਾਂਗੇ ਨਹੀਂ ਲਵਾਂਗਾ ਤੁਹਾਡੀ ਮਰਜ਼ੀ ਹੈ ਸਰਟੀਫਿਕੇਟ ਦੀ ਲੋੜ ਨਹੀਂ ਪਰ ਤੁਸੀਂ ਜਿਹੜੇ ਬੰਦੇ ਸ਼੍ਰੀ ਕਾਲ ਤਖਸਾਲ ਸਾਹਿਬ ਦੇ ਸਾਹਮਣੇ ਕੜ ਕੇ ਝੂਠ ਬੋਲ ਕੇ ਆਏ ਇਹ ਸਪਸ਼ਟ ਜਵਾਬ ਜਰੂਰ ਦਿਓ ਜਾਂ ਤਾਂ ਤੁਸੀਂ ਇਹ ਕਹੋ ਕਿ ਹਾਂ ਉਹ ਝੂਠ ਬੋਲ ਕੇ ਨਹੀਂ ਆਏ ਇਹਦਾ ਜਵਾਬ ਤੁਹਾਨੂੰ ਦੇਣਾ ਪੈਣਾ ਜਾਂ ਤਾਂ ਤੁਸੀਂ ਕਹੋ ਕਿ ਹਾਂ ਵੀ ਇਹ ਬੰਦੇ ਝੂਠ ਬੋਲ ਕੇ ਨਹੀਂ ਆਏ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਦੇ ਸਾਹਮਣੇ ਖੜ ਕੇ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਬਾਰ ਬਾਰ ਉੱਥੋਂ ਉੱਪਰ ਕਢ ਕੇ ਕਿਹਾ ਕਿ ਤੁਸੀਂ ਝੂਠ ਬੋਲ ਰਹੇ ਹੋ ਤੇ ਜੇ ਉਹ ਬੰਦੇ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜ ਕੇ ਝੂਠ ਬੋਲ ਕੇ ਆਏ ਨੇ ਫਿਰ ਤੁਸੀਂ ਉਹਨਾਂ ਦੇ ਨਾਲ ਸਟੇਜਾਂ ਸਾਜੀਆਂ ਕਰ ਰਹੇ ਹੋ ਆਰਗੇਨਾਈਜ਼ ਇਕੱਠੀ ਇਕੱਠੇ ਆਪਣੀ ਸਾਰਾ ਸਿਸਟਮ ਚਲਾ ਰਹੇ ਹੋ ਮਤਲਬ ਇਹ ਫਰਕ ਕਿਉਂ ਹੈ ਫਿਰ ਇਹ ਦੋਖਲੀ ਨੀਤੀ ਕਿਉਂ ਹੈ ਜੇ ਐਨੀਓ ਤੁਹਾਡੀ ਜਮੀਰ ਜਾਗੀ ਹੋਈ ਹੈ ਫਿਰ ਤੁਸੀਂ ਝੂਠੇ ਬੰਦਿਆਂ ਨਾਲ ਜਿਹੜੇ ਗੁਰੂ ਦੇ ਨਹੀਂ ਬਣੇ ਉਹ ਪੰਜਾਬ ਦੇ ਤੇ ਪੰਥ ਦੇ ਤੇ ਤੁਹਾਡੇ ਕੀ ਬਣਨਗੇ ਫਿਰ ਇਹ ਜੀ ਕਿਹੜੀ ਲਾਲਸਾ ਤੁਹਾਡੇ ਮਨ ਚ ਕਿ ਗੁਰੂ ਦੇ ਨਾਲ ਧੋਖਾ ਕਰਕੇ ਆਏ ਹੋਏ ਬੰਦੇ ਝੂਠੇ ਬੰਦਿਆਂ ਨੂੰ ਤੁਸੀਂ ਨਾਲ ਜੱਫੀਆਂ ਪਾਈ ਫਿਰਦੇ ਹੋ ਜਾਂ ਕਹਿਣ ਦੀ ਹਿੰਮਤ ਨਹੀਂ ਰੱਖਦੇ ਕਿ ਇਹ ਬੰਦੇ ਝੂਠੇ ਨੇ ਜਾਂ ਫਿਰ ਜੇ ਝੂਠੇ ਨਹੀਂ ਤਾਂ ਹਿੰਮਤ ਨਾਲ ਫਿਰ ਕਹੋ ਕਿ ਹਾਂ ਇਹ ਬੰਦੇ ਸੱਚੇ ਨੇ ਫਿਰ ਉਹ ਸੰਗਤ ਫੈਸਲਾ ਕਰੇਗੀ ਕਿ ਤੁਸੀਂ ਸਹੀ ਚੱਲ ਰਹੇ ਹੋ ਜਾਂ ਗਲਤ ਚੱਲ ਰਹੇ ਹੋ ਇਹਨਾਂ ਗੱਲਾਂ ਦੇ ਜਵਾਬ ਤੁਹਾਨੂੰ ਹਰ ਮੋੜ ਤੇ ਦੇਣੇ ਪੈਣ